ਜਿਨ੍ਹਾਂ ਨੇ ਮੈਂਬਰ ਪਾਰਲੀਮੈਂਟ ਦਾ ਇਲੈਕਸ਼ਨ ਲੜਿਆ ਸੀ, ਜਾਮਨੀ ਜੀ, ਸਾਡੇ Congess ਦੀ ਸ਼ਾਨ, ਜਿਨ੍ਹਾਂ ਨੇ ਥੋੜਾ ਸਮਾਂ ਸਾਡੇ ਤੋਂ ਮੁੱਖ ਮੋੜ ਲਿਆ ਸੀ। ਇਦਾਂ ਲੱਗਦਾ ਸੀ ਜਿੱਦਾਂ Congess Hoshiarpur ਦੇ ਵਿੱਚ ਕੋਈ ਸਿਰ ਤੇ ਸਾਈਂ ਰਿਹਾ ਹੀ ਨਹੀਂ। ਅਰੋੜਾ ਸਾਹਿਬ, ਤੁਸੀਂ ਆ ਗਏ ਹੋ, ਇਹਨਾਂ ਚੋਰਾਂ ਨੂੰ ਤਾਂ ਭਜਾ ਲਾਂਗੇ। ਇਹ ਸਾਰੇ ਲੀਡਰ ਪੰਜਾਬ ਦੀਆਂ ਗੱਲਾਂ ਕਰਦੇ ਸੀ, ਮੈਂ ਪੰਜਾਬ ਦੀਆਂ ਨਹੀਂ ਕਰਦਾ, ਮੈਂ Hoshiarpur ਦੀ ਗੱਲ ਕਰਦਾ ਕਿ Hoshiarpur ਦੇ ਵਿੱਚ ਇੱਕ ਵਾਰ 'ਚ ਚਾਲੀ ਚਾਲੀ ਪੰਜਾਹ ਪੰਜਾਹ ਚੋਰੀਆਂ ਹੋਈਆਂ, ਜਿਹੜੀਆਂ ਕਿ ਅੱਜ ਤੱਕ ਟਰੇਸ ਨਹੀਂ ਹੋਈਆਂ। ਔਰ ਇਹ ਹਾਲਾਤ ਹੋ ਗਏ ਆ ਕਿ ਜੇ ਕਿਸੇ ਦੀ ਚੈਨੀ ਲਿੱਥਦੀ ਆ, ਬਾਲੀ ਲਿੱਥਦੀ, ਉਹ ਥਾਣੇ ਜਾਂਦਾ ਨਹੀਂ, ਉਹਨਾਂ ਨੂੰ ਪਤਾ ਮਿਲਣਾ ਹੀ ਨਹੀਂ, ਕਿਉਂਕਿ ਇਹ ਨਸ਼ੇੜੀਆਂ ਦੇ ਖਿਲਾਫ, ਇਹ ਚੋਰਾਂ ਦੇ ਖਿਲਾਫ ਸ਼ਰੀਫ ਬੰਦਾ ਗਵਾਹੀ ਨਹੀਂ ਦੇ ਸਕਦਾ। ਕਰਪਸ਼ਨ ਮੰਤਰੀ ਦਾ ਸਾਰਾ ਟੱਬਰ ਲੈ ਰਿਹਾ। ਅਰੋੜਾ ਸਾਹਿਬ, ਜਦੋਂ ਸਰਕਾਰ ਆ ਗਈ, ਹੁਣ ਤਾਂ ਤੁਸੀਂ ਵੀ ਜੇਲ੍ਹ ਯਾਤਰਾ ਕਰੇ ਆਏ ਆ, ਜੇਲ੍ਹ ਦਾ ਡਰ ਹੁੰਦਾ, ਉਹ ਵੀ ਆਪਾਂ ਵੀ ਕਰੇ ਆਏ ਆ, ਕੋਈ ਗੱਲ ਨਹੀਂ। ਤਕੜੇ ਹੋਵੇ, ਉਹਨਾਂ ਨੂੰ ਧੌਣੋਂ ਫੜ ਫੜ ਕੇ ਅੰਦਰ ਦੇਣਾ, ਇਹ ਜਾਣਗੇ ਨਹੀਂ ਕਿਤੇ, ਚਿੰਤਾ ਨਾ ਕਰੋ। ਇਹ ਕੰਮ ਕੀ ਕਰਦੇ ਆ ਕਿ ਜਿਹਦੇ ਨਾਲ ਮਾੜਾ ਜਿਹਾ ਵੀ ਕਾਂਗਰਸੀ ਕੋ ਅਟੈਚ ਹੁੰਦਾ, ਐਸਐਸਪੀ ਨੂੰ ਫੋਨ ਕਰਦੇ ਆ ਕਿ ਸੀਏ ਸਟਾਫ ਫੜ ਕੇ ਲਿਆਵੇ। ਐਸਐਸਪੀ ਸਾਹਿਬ, ਮੈਂ ਤੁਹਾਨੂੰ ਵੀ ਬੇਨਤੀ ਕਰਨੀ ਚਾਹੁੰਦਾ, ਸੀਏ ਸਟਾਫ ਕੇ ਚੰਗੇ ਕੰਮਾਂ ਨੂੰ ਲਾਓ, ਆ ਲੁੱਟਾਂ ਖੋਹਾਂ ਦੇ ਕੰਮਾਂ ਨੂੰ ਲਾਓ, ਚੋਰਾਂ ਨੂੰ ਫੜਨ ਨੂੰ ਲਾਓ, ਕਾਂਗਰਸੀਆਂ ਨੂੰ ਫੜਨ ਨੂੰ ਨਾ ਲਾਓ। ਤੁਸੀਂ ਇਹ ਪੋਪਲਰ ਦਾ ਬੂਟਾ ਆ, ਪੰਜ ਸਾਲ 'ਚ ਪੈਦਾ ਹੋਇਆ, ਪੰਜ ਵੱਢ ਕੇ ਇਹਨੂੰ ਲਾਂਭੇ ਮਾਰਨਾ ਹੀ ਰਹਿ ਗਿਆ ਢਾਈ ਸਾਲ। ਇਹਦਾ ਉਹ ਹਾਲ ਕਰਾਂਗੇ, ਧੌਣੋਂ ਫੜ ਫੜ ਕੇ ਦੋ ਤਿੰਨ ਮਹੀਨੇ ਛੁੱਟੀ ਲਾਵਾਂਗੇ ਅਰੋੜਾ ਸਾਹਿਬ ਤੋਂ, ਕਿਉਂਕਿ ਅਰੋੜਾ ਸਾਹਿਬ ਨੇ ਮੰਤਰੀ ਵੀ ਬਣ ਜਾਣਾ, ਸਰਕਾਰ ਵੀ Congess ਦੀ ਬਣ ਜਾਣੀ। ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਇਹਨੂੰ ਸਾਰੇ ਟੱਬਰ ਨੂੰ ਧੌਣੋਂ ਫੜ ਫੜ ਕੇ ਇਹਦੇ ਕੋਲ ਬਦਲੇ ਲਵਾਂਗੇ, ਚਿੰਤਾ ਨਾ ਕਰੋ। ਕਦੀ ਕਿਸੇ ਦਾ ਘੱਟ ਬਣ ਜਾਂਦਾ। ਕਿੱਡੇ ਹਾਲਾਤ ਮਾੜੇ ਆ। ਪਿਛਲੀ ਵਾਰੀ ਮੈਂ ਗਊਸ਼ਾਲਾ ਦਾ ਸਰਬਸੰਮਤੀ ਨਾਲ ਮੈਂਬਰ ਬਣਿਆ, ਪ੍ਰਧਾਨ ਬਣਿਆ। ਉੱਥੇ ਪੁਲਿਸ ਦੇ ਵੀਹ ਬੰਦੇ ਭੇਜੇ ਕਿ ਬੰਟੀ ਨੇ ਪ੍ਰਧਾਨਾਂ ਨੂੰ ਅੰਦਰ ਵਾੜ ਕੇ ਕੁੱਟ ਕੇ ਪ੍ਰਧਾਨ ਬਣ ਗਿਆ। ਇੰਨੀ ਇਹਨਾਂ ਦੀ ਮਾੜੀ ਹਾਲਾਤ ਆ। ਮੈਂ ਮੰਤਰੀ ਜੀ ਦਾ ਨਾਂ ਲੈ ਕੇ ਕਹਿੰਦਾ, ਜਿੰਪਾ ਜੀ, ਤਕੜੇ ਹੋ ਜਾਓ, ਓਨੀ ਕੁ ਦੁਸ਼ਮਣੀ ਰੱਖਿਓ ਜਿੰਨੀਆਂ ਕਿ ਤੁਹਾਡੀਆਂ ਲੱਤਾਂ ਝੱਲ ਲੈਣ। ਸਾਡੇ ਤਾਂ ਕੋਈ ਨਹੀਂ, ਜਿੱਦਣ ਦੇ ਜੰਮੇ ਆ, ਪਰਚੇ ਚੱਲਦੇ ਹੀ ਆ, ਦੋ ਹੋਰ ਕਰਾ ਦੂੰਗੇ, ਕੋਈ ਪ੍ਰੋਬਲਮ ਨਹੀਂ। ਕਿਸੇ ਨੇ ਛੱਬੀ 'ਚ ਰਿਟਾਇਰ ਹੋਣਾ, ਕਿਸੇ ਨੇ ਸਤਾਈ 'ਚ ਹੋ ਜਾਣਾ, ਜਾਣ ਨਹੀਂ ਦੇਣਾ ਮੈਂ ਕਿਤੇ, ਤੁਸੀਂ ਚਿੰਤਾ ਨਾ ਕਰੋ। ਮੈਂ ਰਹਿਣਾ ਵੀ ਕਾਂਗਰਸੀ ਆ, ਤੁਹਾਨੂੰ ਛੱਡਣਾ ਵੀ ਨਹੀਂ, ਤੁਸੀਂ ਜਾਣ ਵੀ ਦੇਣਾ ਕਿਤੇ ਮੈਂ। ਤੁਸੀਂ ਤਾਂ ਟੱਪ ਟੱਪ ਕੇ ਇੱਧਰ ਚੱਲ ਗਏ, ਮੰਤਰੀ ਬਣ ਗਏ, ਚਿੰਤਾ ਨਾ ਕਰੋ। ਨਾ ਵੀ ਕੁਝ ਬਣਾਂਗੇ, ਲੇਕਿਨ Congess ਨੂੰ ਖੜੇ ਕਰਨ ਲਈ ਜਿਹੜੇ ਮੈਂ ਅਰੋੜਾ ਜੀ ਨੂੰ ਬੇਨਤੀ ਕਰਦਾ, ਇੱਕ ਪਾਲਿਸੀ ਬਣਾਇਓ, ਸਰਕਾਰਾਂ ਫੜਦੀਆਂ ਪੈਸੇ ਲੈਣ ਵਾਲੇ ਨੂੰ। ਮੈਂ ਬੇਨਤੀ ਕਰੂੰਗਾ ਉੱਥੇ ਵਿਧਾਨ ਸਭਾ 'ਚ ਪਾਸ ਕਰਿਓ, ਪੈਸੇ ਦੇਣ ਵਾਲੇ ਨੂੰ ਫੜਿਓ। ਦੋ ਦੋ ਥੱਪੜ ਪੈਣੇ, ਸਭ ਨੇ ਦੱਸ ਦੇਣਾ ਸੀ ਇੰਨੇ ਇੰਨੇ ਪੈਸੇ ਦੇ ਭਰਾ ਨੂੰ ਦਿੱਤੇ, ਇੰਨੇ ਦੀ ਵਹੁਟੀ ਨੂੰ ਦਿੱਤੇ, ਇੰਨੇ ਦੇ ਭਤੀਜੇ ਨੂੰ ਦਿੱਤੇ। ਲੋੜ ਹੀ ਨਹੀਂ ਪੈਣੀ ਗਵਾਹ ਦੀ। ਉਹੀ ਬੰਦੇ ਕੋਲ ਪਰਚੇ ਦਰਜ ਕਰਾ ਕੇ ਇਹਨਾਂ ਨੂੰ ਧੱਕ ਦੇਣਾ ਆਪਾਂ। ਤੁਸੀਂ ਚਿੰਤਾ ਨਾ ਕਰੋ, ਇਹਨੂੰ ਕੋਈ ਧੱਕਾ ਕਰ ਲਓ ਜਿੰਨਾ ਕਰਦੇ। ਕਾਂਗਰਸੀਓ ਤਕੜੇ ਹੋ ਜਾਓ। ਹੁਣ ਤਾਂ ਅਰੋੜਾ ਸਾਹਿਬ ਆ ਗਏ, ਪਹਿਲਾਂ ਤਾਂ ਚਲੋ ਕਾਂਗਰਸੀ ਵੀ ਕਹੀ ਸੀਗੇ, ਕਾਂਗਰਸੀ ਨੂੰ ਮਾਰਦੇ ਸੀਗੇ। ਹੁਣ ਤਾਂ ਅਰੋੜਾ ਸਾਹਿਬ ਆ ਗਏ, ਚੱਕ ਦਾਂਗੇ ਫੱਟੇ ਇਹਨਾਂ ਦੀ, ਚਿੰਤਾ ਨਾ ਕਰੋ। ਧਰਨਾ ਤੁਸੀਂ ਦੋ ਹਜ਼ਾਰ ਬੰਦਾ ਕਹਿੰਦੇ, ਦਸ ਹਜ਼ਾਰ ਇਕੱਠਾ ਕਰ ਦਾਂਗੇ। ਮੈਂ Congess ਦੇ ਵਿਰੋਧ ਦੇ ਬਾਵਜੂਦ ਵੀ ਵੀਹ ਹਜ਼ਾਰ ਬੰਦੇ ਦਾ ਧਰਨਾ ਲਾ ਕੇ ਕੋਈ ਧਰਨਾ ਲਾਤੀ ਸਾਰਿਆਂ ਦੀ। ਜਦੋਂ ਤੁਸੀਂ ਸਾਡੇ ਨਾਲ ਹੋਗੇ, ਮੈਂ ਤਾਂ ਪੰਜਾਬ ਨੂੰ ਲਾ ਕੇ ਰੱਖੂੰਗਾ, ਤੁਸੀਂ ਚਿੰਤਾ ਨਾ ਕਰੋ।